18 ਜਨਵਰੀ 2026, ਹਰਿਆਣੇ ਦੇ ਰਤੀਆ ਦੇ ਵਿੱਚ ਪਿੰਡ ਪੈਂਦਾ ਇੱਕ ਮਹਿਮਦ ਕੀ, ਉੱਥੇ ਇੱਕ ਖਬਰ ਅੱਗ ਵਾਂਗੂ ਫੈਲਦੀ ਹੈ। ਉਸ ਪਿੰਡ ਦੇ ਵਿੱਚ, ਛੋਟਾ ਜਿਹਾ ਇੱਕ ਪਿੰਡ ਸੀ, ਉੱਥੇ ਇੱਕ 28 ਸਾਲ ਦੇ ਲੜਕੇ ਦੀ ਮੌਤ ਹੋਈ ਹੁੰਦੀ ਹੈ। ਮੌਤ ਇਹ ਕੋਈ ਕੁਦਰਤੀ ਜਾਂ ਐਕਸੀਡੈਂਟ ਨਾਲ ਨਹੀਂ, ਬਲਕਿ ਇੱਕ ਕਤਲ ਹੋਇਆ ਸੀ। ਉਸ ਦਿਨ ਜ਼ਿਆਦਾਤਰ ਪਿੰਡ ਦੇ ਜਿਹੜੇ ਲੋਕ ਸੀ, ਉਹ ਵਿਆਹ ਦੇ ਵਿੱਚ ਗਏ ਸੀ ਤੇ ਕੁਝ ਲੋਕ ਸੀ ਜਿਹੜੇ ਉਹ ਇੱਕ ਭੋਗ ਸੀ, ਭੋਗ ਦੇ ਵਿੱਚ ਗਏ ਹੋਏ ਸੀ। ਤੇ ਉਸ ਦਿਨ ਜਿਹੜਾ ਲੜਕਾ ਹੁੰਦਾ ਉਸ ਪਿੰਡ ਦਾ, 28 ਸਾਲ ਜਿਹਦੀ ਉਮਰ ਸੀ, ਜਗਵਿੰਦਰ, ਉਹ ਆਪਣੇ ਖੇਤਾਂ 'ਚ ਪਾਣੀ ਲਾਣ ਗਿਆ ਹੁੰਦਾ ਤੇ ਉੱਥੇ ਕੋਠੇ ਤੇ ਉਹ ਸੁੱਤਾ ਹੁੰਦਾ। ਪਰ ਉੱਥੇ ਜਦੋਂ ਲੋਕ ਜਾ ਕੇ ਦੇਖਦੇ ਨੇ, ਉੱਥੇ ਨੌਕਰ ਜਾ ਕੇ ਦੇਖਦਾ ਤਾਂ ਉਹਦੇ ਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਵਾਰ ਹੋਇਆ ਹੁੰਦਾ। ਉਹਦੇ ਨੇੜੇ ਇੱਕ ਕਹੀ ਪਈ ਹੁੰਦੀ ਹੈ। ਸ਼ੱਕ ਸਾਰਿਆਂ ਨੂੰ ਇਹ ਸੀ ਵੀ ਇਹ ਕਹੀ ਦੇ ਨਾਲ ਹੀ ਇਹਦੇ ਤੇ ਵਾਰ ਕੀਤਾ ਗਿਆ। ਹੁਣ ਇਹ ਖਬਰ ਜਦੋਂ ਪਿੰਡ 'ਚ ਪਹੁੰਚਦੀ ਹੈ, ਪਿੰਡ 'ਚੋਂ ਫਿਰ ਇਹ ਖਬਰ ਉਸ ਘਰ ਪਹੁੰਚਦੀ ਹੈ ਜਿਸ ਘਰ ਦਾ ਲੜਕਾ ਹੁੰਦਾ ਅਵਤਾਰ ਸਿੰਘ। ਅਵਤਾਰ ਸਿੰਘ ਦੇ ਦੋ ਲੜਕੇ ਹੁੰਦੇ ਨੇ, ਤਰਨਜੀਤ ਤੇ ਜਗਵਿੰਦਰ। ਜਦੋਂ ਉਹਨਾਂ ਨੂੰ ਖਬਰ ਪਹੁੰਚਦੀ ਹੈ, ਪਰਿਵਾਰ ਉੱਥੇ ਪਹੁੰਚਦਾ ਤੇ ਆਪਣੇ ਲੜਕੇ ਦੀ ਜਦੋਂ ਹਾਲਤ ਦੇਖਦੇ ਨੇ, ਸਾਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੁੰਦਾ। ਫਿਰ ਇਹ ਖਬਰ ਪੁਲਿਸ ਤੱਕ ਪਹੁੰਚਦੀ ਹੈ, ਪੁਲਿਸ ਮੌਕੇ ਤੇ ਪਹੁੰਚਦੀ ਹੈ, ਉਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ। ਕਬਜ਼ੇ 'ਚ ਲੈ ਕੇ ਉੱਥੋਂ ਸਬੂਤ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇੱਕ ਨੇੜੇ ਕਹੀ ਪਈ ਹੁੰਦੀ ਹੈ, ਉਹਨਾਂ ਨੂੰ ਵੀ ਲੱਗਦਾ ਇਹੀ ਸੀ ਵੀ ਕਹੀ ਦੇ ਨਾਲ ਇੱਥੇ ਵਾਰ ਕੀਤਾ ਗਿਆ। ਉਹ ਕਹੀ ਵੀ ਕਬਜ਼ੇ 'ਚ ਲਈ ਜਾਂਦੀ ਹੈ ਤੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ। ਹੁਣ ਇੱਥੋਂ ਪੁਲਿਸ ਨੂੰ ਇਹ ਪਤਾ ਕਰਨਾ ਸੀ ਵੀ ਇਹ ਕਤਲ ਕਿਹਨੇ ਤੇ ਕਿਉਂ ਕੀਤਾ। ਹੁਣ ਸਭ ਤੋਂ ਪਹਿਲਾਂ ਸੀ ਵੀ ਕਿਸੇ ਦਾ ਮੋਟਿਵ ਕੀ ਹੋ ਸਕਦਾ ਕਤਲ ਕਰਨ ਦਾ। ਰਾਹ ਚੱਲਦੇ ਤਾਂ ਕਿਸੇ ਨੇ ਹੈ ਨਹੀਂ ਵੀ ਚਲੋ ਜਾਂਦੇ ਜਾਂਦੇ ਕਤਲ ਕਰ ਦਈਏ, ਕਾਰਨ ਜ਼ਰੂਰ ਕੋਈ ਨਾ ਕੋਈ ਹੋਵੇਗਾ। ਆਲੇ ਦੁਆਲੇ ਪਿੰਡ ਦੇ ਵਿੱਚ ਪਤਾ ਕੀਤਾ ਜਾਂਦਾ ਹੈ, ਘਰਦਿਆਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਵੀ ਕਿਸੇ ਦੇ ਨਾਲ ਕੋਈ ਲਾਗ ਡਾਟ, ਕੋਈ ਦੁਸ਼ਮਣੀ, ਇਹੋ ਜਿਹਾ ਵੀ ਕੋਈ ਐਂਗਲ ਨਿਕਲ ਕੇ ਬਾਹਰ ਨਹੀਂ ਆਉਂਦਾ। ਪੁਲਿਸ ਵਾਸਤੇ ਬਹੁਤ ਵੱਡਾ ਇਹ ਸਵਾਲ ਸੀ ਵੀ ਇਹ ਕਤਲ ਕਿਹਨੇ ਕੀਤਾ ਤੇ ਕਿਉਂ ਕੀਤਾ। ਪੁਲਿਸ ਦੀ ਜਦੋਂ ਇਨਵੈਸਟੀਗੇਸ਼ਨ ਚੱਲਦੀ ਹੈ ਤਾਂ ਇਹ ਵੀ ਪਤਾ ਲੱਗਦਾ ਵੀ ਕੁਝ ਦਿਨ ਪਹਿਲਾਂ ਜਗਵਿੰਦਰ ਦੀ ਕਿਸੇ ਇੱਕ ਲੜਕੀ ਦੇ ਨਾਲ ਅੰਗੇਜਮੈਂਟ ਹੋਈ ਹੈ, ਜਿਹੜੀ ਇਹਨਾਂ ਦੇ ਨਾਲ ਦੇ ਪਿੰਡ ਦੇ ਵਿੱਚ ਰਹਿੰਦੀ ਸੀ। ਤੇ ਪੁਲਿਸ ਨੂੰ ਇਹ ਵੀ ਪਤਾ ਲੱਗਦਾ ਵੀ ਇਹਨਾਂ ਦੀ ਜਿਹੜੀ ਜਾਤ ਧਰਮ ਅੱਡ-ਅੱਡ ਸੀ। ਪੁਲਿਸ ਉਸ ਪਿੰਡ ਵੀ ਪਹੁੰਚਦੀ ਹੈ, ਉੱਥੇ ਵੀ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ ਵੀ ਸ਼ਾਇਦ ਹੋ ਸਕਦਾ ਹੈ ਜਿਹੜੇ ਇਹਨਾਂ ਦੀਆਂ ਜਾਤਾਂ ਅੱਡ-ਅੱਡ ਸੀ, ਉਸ ਕਾਰਨ ਕੋਈ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੋਵੇ ਲੜਕੀ ਵਾਲਿਆਂ ਵੱਲੋਂ। ਉੱਥੇ ਜਦੋਂ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਪੁਲਿਸ ਨੂੰ ਉੱਥੋਂ ਕੁਝ ਵੀ ਨਹੀਂ ਮਿਲਦਾ। ਪੁਲਿਸ ਨੂੰ ਇਹ ਪਤਾ ਲੱਗਦਾ ਵੀ ਲੜਕੀ ਵਾਲਿਆਂ ਦਾ ਇਹਦੇ ਵਿੱਚ ਕੋਈ ਵੀ ਹੱਥ ਨਹੀਂ। ਦੋਨਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਕੁਝ ਦਿਨ ਪਹਿਲਾਂ ਇਹਨਾਂ ਦੀ ਮੰਗਣੀ ਹੁੰਦੀ ਹੈ ਤੇ ਮਾਰਚ ਦੇ ਵਿੱਚ ਇਹਨਾਂ ਦਾ ਵਿਆਹ ਸੀ।
ਹੁਣ ਪੁਲਿਸ ਉੱਥੋਂ ਵੀ ਖਾਲੀ ਹੱਥ ਆਉਂਦੀ ਹੈ, ਪਰ ਕਤਲ ਹੋਇਆ ਸੀ ਤੇ ਕਤਲ ਕਿਉਂ ਕੀਤਾ, ਪੁਲਿਸ ਨੂੰ ਕੁਝ ਵੀ ਸਮਝ ਨਹੀਂ ਆਉਂਦਾ। ਪਿੰਡ ਦੇ ਵਿੱਚੋਂ ਪੁਲਿਸ ਨੂੰ ਕੁਝ ਵੀ ਪਤਾ ਨਹੀਂ ਲੱਗਦਾ, ਪਰ ਪੁਲਿਸ ਫਿਰ ਵੀ ਇਸ ਕੇਸ ਨੂੰ ਹੱਲ ਕਰਨਾ ਚਾਹੁੰਦੀ ਸੀ ਤੇ ਜਦੋਂ ਬੜੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਂਦੀ ਹੈ, ਲੋਕਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਤਾਂ ਪੁਲਿਸ ਨੂੰ ਇੱਕ ਛੋਟਾ ਜਿਹਾ ਕਲੂ ਮਿਲਦਾ ਵੀ ਜਿਹੜਾ ਜਗਵਿੰਦਰ ਸੀ ਉਹਦਾ ਵਿਆਹ ਹੋਣ ਵਾਲਾ ਸੀ। 23 ਕਿੱਲੇ ਇਹਨਾਂ ਦੀ ਜ਼ਮੀਨ ਸੀ ਅਵਤਾਰ ਸਿੰਘ ਦੀ, ਦੋ ਇਹਦੇ ਲੜਕੇ ਸੀ ਤੇ ਜਗਵਿੰਦਰ ਆਪਣਾ ਹਿੱਸਾ ਮੰਗਦਾ ਸੀ, ਜਿਹੜੇ ਉਹਦੇ ਹਿੱਸੇ ਦੀ ਜ਼ਮੀਨ ਬਣਦੀ ਸੀ। ਉਹ ਵਿਆਹ ਤੋਂ ਬਾਅਦ ਵਿਆਹ ਕਰਾ ਕੇ ਅੱਡ ਰਹਿਣਾ ਚਾਹੁੰਦਾ ਸੀ ਪਰਿਵਾਰ ਨਾਲ। ਇਹਦੇ ਵਾਸਤੇ ਅਵਤਾਰ ਸਿੰਘ ਰਾਜੀ ਨਹੀਂ ਸੀ। ਇੱਕ ਤਾਂ ਉਹ ਕਿਸੇ ਹੋਰ ਜਾਤ ਦੀ ਲੜਕੀ ਦੇ ਨਾਲ ਵਿਆਹ ਕਰਾਉਂਦਾ ਹੁੰਦਾ ਤੇ ਨਾਲੇ ਆਪਣੀ ਜ਼ਮੀਨ ਦਾ ਹਿੱਸਾ ਮੰਗਦਾ ਹੁੰਦਾ। ਇਸ ਗੱਲ ਨੂੰ ਲੈ ਕੇ ਇਹਨਾਂ ਦੇ ਘਰ ਦੇ ਵਿੱਚ ਛੋਟੇ-ਮੋਟੇ ਜਿਹੜੇ ਝਗੜੇ ਸੀ, ਉਹ ਗੁਆਂਢੀਆਂ ਤੋਂ ਪਤਾ ਲੱਗਦਾ ਵੀ ਹੁੰਦੇ ਰਹਿੰਦੇ ਸੀ। ਹੁਣ ਪੁਲਿਸ ਫਿਰ ਜਿਹੜੀ ਆਪਣੀ ਇਨਵੈਸਟੀਗੇਸ਼ਨ ਹੁੰਦੀ ਹੈ, ਉਹ ਘਰਦਿਆਂ ਤੇ ਸੀਮਿਤ ਕਰਦੀ ਹੈ ਤੇ ਇਹਨਾਂ ਤੇ ਨਜ਼ਰ ਰੱਖਣਾ ਵੀ ਸ਼ੁਰੂ ਕਰਦੀ ਹੈ। ਫਿਰ ਜਿਹੜਾ ਤਰਨਜੀਤ ਹੁੰਦਾ ਤੇ ਅਵਤਾਰ ਸਿੰਘ, ਦੋਨਾਂ ਨੂੰ ਬੁਲਾ ਕੇ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਪੁਲਿਸ ਜਦੋਂ ਪੁੱਛਗਿੱਛ ਕਰਦੀ ਹੈ ਇਹਨਾਂ ਤੋਂ ਅੱਡ-ਅੱਡ, ਤੇ ਇਹਨਾਂ ਦੇ ਬਿਆਨ ਜਿਹੜੇ ਨੇ ਉਹ ਆਪਸ ਦੇ ਵਿੱਚ ਨਹੀਂ ਮਿਲਦੇ। ਫਿਰ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਤੇ ਪੁਲਿਸ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਤੇ ਫਿਰ ਇੱਥੇ ਇੱਕ ਕਹਾਣੀ ਨਿਕਲ ਕੇ ਆਉਂਦੀ ਹੈ ਵੀ ਜਾਇਦਾਦ ਜ਼ਮੀਨ ਦੇ ਪਿੱਛੇ, ਪੈਸੇ ਦੇ ਪਿੱਛੇ ਅੱਜ ਕੱਲ੍ਹ ਜਿਹੜੇ ਰਿਸ਼ਤੇ ਨੇ ਉਹਨਾਂ ਦੇ ਵਿੱਚ ਕੋਈ ਬਹੁਤਾ ਦਮ ਨਹੀਂ, ਉਹ ਬਿਲਕੁਲ ਹਲਕੇ ਤੇ ਖੋਖਲੇ ਪੈ ਚੁੱਕੇ ਨੇ। ਅਵਤਾਰ ਸਿੰਘ ਜਗਵਿੰਦਰ ਦੇ ਰਿਸ਼ਤੇ ਵਾਸਤੇ ਵੀ ਤਿਆਰ ਨਹੀਂ ਹੁੰਦਾ, ਜਦੋਂ ਅੱਜ ਜਾਤ ਦੀ ਇੱਕ ਲੜਕੀ ਦੇ ਨਾਲ ਵਿਆਹ ਕਰਨਾ ਚਾਹੁੰਦਾ ਸੀ, ਪਰ ਲੜਕੇ ਦੀ ਜਿੱਦ ਦੇ ਕਾਰਨ ਉਹਦੇ ਨਾਲ ਕਈ ਸਾਲਾਂ ਦਾ ਰਿਲੇਸ਼ਨ ਹੁੰਦਾ ਜਗਵਿੰਦਰ ਦਾ ਤੇ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ। ਆਖਰਕਾਰ ਪਰਿਵਾਰ ਮੰਨ ਜਾਂਦੇ ਨੇ ਤੇ ਮੰਗਣੀ ਹੁੰਦੀ ਹੈ। ਹੁਣ ਜਗਵਿੰਦਰ ਉਸ ਲੜਕੀ ਨਾਲ ਵਿਆਹ ਕਰਾ ਕੇ ਆਪਣੀ ਜ਼ਮੀਨ ਦਾ ਹਿੱਸਾ ਲੈ ਕੇ ਅੱਡ ਰਹਿਣਾ ਚਾਹੁੰਦਾ ਸੀ। ਇਹਦੇ ਵਾਸਤੇ ਅਵਤਾਰ ਤਿਆਰ ਨਹੀਂ ਸੀ। ਅਵਤਾਰ ਸਿੰਘ ਉਹਨੂੰ ਜ਼ਮੀਨ ਨਹੀਂ ਸੀ ਦੇਣਾ ਚਾਹੁੰਦਾ, ਪਰ ਜਗਵਿੰਦਰ ਸਿੰਘ ਆਪਣੀ ਜ਼ਮੀਨ ਦੀ ਮੰਗ ਕਰਦਾ ਸੀ। ਘਰ ਦੇ ਵਿੱਚ ਝਗੜੇ ਹੁੰਦੇ ਨੇ। ਅਵਤਾਰ ਸਿੰਘ ਇਸ ਹੱਦ ਤੱਕ ਪਹੁੰਚ ਜਾਂਦਾ ਹੈ ਵੀ ਜਗਵਿੰਦਰ ਸਿੰਘ ਦੇ ਮਰਡਰ ਦੀ ਪਲਾਨਿੰਗ ਕਰਨੀ ਸ਼ੁਰੂ ਕਰਦਾ। ਦੋਨੋਂ ਪਿਓ ਪੁੱਤ ਮਿਲ ਕੇ ਪਲਾਨਿੰਗ ਕਰਦੇ ਨੇ ਤੇ ਪਲਾਨਿੰਗ ਦੇ ਵਿੱਚ ਸ਼ਾਮਲ ਕਰਦੇ ਨੇ ਇੱਕ ਚਮਕੌਰ ਸਿੰਘ ਉਰਫ ਕਾਲਾ ਤੇ ਦੂਸਰਾ ਅਵਤਾਰ ਸਿੰਘ ਉਰਫ ਗੱਗੂ। ਇਸੇ ਪਿੰਡ ਦੇ ਰਹਿਣ ਵਾਲੇ ਸੀ। 1,20,000 ਰੁਪਏ ਦੇ ਵਿੱਚ ਸੌਦਾ ਤੈਅ ਹੁੰਦਾ। ਉਹਨਾਂ ਨੂੰ ਸੁਪਾਰੀ ਦੇਣ ਤੋਂ ਬਾਅਦ ਹੁਣ ਦਿਨ ਦਾ ਭਾਲ ਕੀਤੀ ਜਾਂਦੀ ਵੀ ਕਿਸ ਦਿਨ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਜਾਏ। ਪਤਾ ਸੀ ਵੀ ਇਸ ਦਿਨ ਵਿਆਹ ਹੈ ਤੇ ਜ਼ਿਆਦਾਤਰ ਲੋਕ ਉਸ ਵਿਆਹ ਦੇ ਵਿੱਚ ਜਾਣਗੇ ਤੇ ਆਪ ਇਹ ਭੋਗ ਦੇ ਵਿੱਚ ਚਲੇ ਜਾਂਦੇ ਨੇ ਵੀ ਜਦੋਂ ਇਹ ਵਾਰਦਾਤ ਹੋਵੇ ਅਸੀਂ ਨੇੜੇ ਤੇੜੇ ਨਾ ਹੋਈਏ, ਕੱਲ੍ਹ ਨੂੰ ਇਨਵੈਸਟੀਗੇਸ਼ਨ ਹੋਏ ਤੇ ਕਿਸੇ ਨੂੰ ਕੁਝ ਪਤਾ ਹੀ ਨਾ ਲੱਗੇ। ਉਹ ਦੋਨੋਂ ਜਣੇ, ਉਹਨਾਂ ਨੂੰ ਪਤਾ ਸੀ ਵੀ ਉਸ ਦਿਨ ਜਗਵਿੰਦਰ ਮੋਟਰ ਤੇ ਹੈ ਤੇ ਉਹ ਜਾਂਦੇ ਨੇ ਉੱਥੇ, ਉਸੇ ਕਹੀ ਦੇ ਨਾਲ ਉਹਦੇ ਤੇ ਵਾਰ ਕੀਤਾ ਜਾਂਦਾ ਸੁੱਤੇ ਪਏ ਜਗਵਿੰਦਰ ਤੇ। ਉਹਨੂੰ ਮੌਤ ਦੀ ਘਾਟ ਉਤਾਰ ਕੇ ਕਹੀ ਉੱਥੇ ਰੱਖ ਕੇ ਉਹ ਆਪੋ ਆਪਣੇ ਘਰਾਂ ਨੂੰ ਚਲੇ ਜਾਂਦੇ ਨੇ।
ਉਹਨਾਂ ਨੂੰ ਇਹ ਸੀ ਕਿਸੇ ਨੂੰ ਕੋਈ ਪਤਾ ਨਹੀਂ ਲੱਗਣਾ ਤੇ ਪਿਓ ਨੂੰ ਵੀ ਇਹ ਸੀ ਵੀ ਕਿਸੇ ਨੂੰ ਕੁਝ ਪਤਾ ਨਹੀਂ ਲੱਗਣਾ। ਝੂਠੇ ਵੈਣ, ਰੋਣਾ ਧੋਣਾ ਉਹਦਾ ਚੱਲਦਾ ਰਹਿੰਦਾ, ਪਰ ਆਖਰਕਾਰ ਪੁਲਿਸ ਉਹਨਾਂ ਤੱਕ ਪਹੁੰਚਦੀ ਹੈ ਤੇ ਪਿਓ ਪੁੱਤ ਨੂੰ ਗ੍ਰਿਫਤਾਰ ਕੀਤਾ ਜਾਂਦਾ। ਤੇ ਜਦੋਂ ਇਹ ਸਾਰਾ ਕੁਝ ਫਿਰ ਦੱਸਦੇ ਨੇ, ਉਸ ਤੋਂ ਬਾਅਦ ਚਮਕੌਰ ਸਿੰਘ ਤੇ ਅਵਤਾਰ ਸਿੰਘ ਨੂੰ ਪੰਜਾਬ ਦੇ ਵਿੱਚੋਂ ਗ੍ਰਿਫਤਾਰ ਕਰਕੇ ਲਿਆਂਦਾ ਜਾਂਦਾ। ਇਹਨਾਂ ਚਾਰਾਂ ਜਣਿਆਂ ਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਤੇ ਲਿਆ ਜਾਂਦਾ ਤੇ ਫਿਰ ਇਹਨਾਂ ਤੋਂ ਸਾਰੀ ਜਿਹੜੀ ਹੈ ਜੋ ਵੀ ਕੁਝ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਕਿੰਨੇ ਦੇ ਵਿੱਚ ਇਹਨਾਂ ਦਾ ਤੈਅ ਹੋਇਆ, ਸਾਰਾ ਕੁਝ ਇਨਵੈਸਟੀਗੇਟ ਕਰਨ ਤੋਂ ਬਾਅਦ ਇਹਨਾਂ ਨੂੰ ਵਾਪਸ ਕੋਰਟ ਦੇ ਵਿੱਚ ਪੇਸ਼ ਕਰਕੇ ਤੇ ਜੇਲ੍ਹ ਭੇਜ ਦਿੱਤਾ ਜਾਂਦਾ। ਇੱਕ ਪਿਓ ਆਪਣੀ ਜ਼ਮੀਨ ਨਾ ਦੇਣ ਦੀ ਜਿੱਦ ਦੇ ਕਾਰਨ, ਜਿਹਦਾ ਉਹਦਾ ਹੱਕ ਬਣਦਾ ਸੀ, ਉਹਦਾ ਪੁੱਤਰ ਸੀ ਜਿਹਨੂੰ ਉਹਨੇ ਪਾਲਿਆ ਪੋਸਿਆ, ਉਹ ਵੀ ਬਰਾਬਰ ਦਾ ਹਿੱਸੇਦਾਰ ਸੀ, ਜ਼ਮੀਨ ਦੇ ਚੱਕਰ ਦੇ ਵਿੱਚ ਆਪਣੇ ਪੁੱਤਰ ਨੂੰ ਇੰਨੇ ਬੁਰੇ ਤਰੀਕੇ ਦੇ ਨਾਲ ਜਿਹੜੀ ਹੈ ਮੌਤ ਦਿੰਦਾ। ਦੋਨੋਂ ਪਿਓ ਪੁੱਤਰ ਹੋ ਸਕਦਾ ਆਉਣ ਵਾਲੀ ਜਿਹੜੀ ਸਾਰੀ ਜ਼ਿੰਦਗੀ ਹੈ ਉਹ ਜੇਲ੍ਹ ਦੇ ਵਿੱਚ ਬਤੀਤ ਕਰਨ ਤੇ ਜਿਹੜੀ ਜ਼ਮੀਨ ਹੈ ਉਹ ਉੱਥੇ ਹੀ ਰਹਿ ਜਾਣੀ ਹੈ ਤੇ ਕਲੰਕ ਸਾਰੀ ਜ਼ਿੰਦਗੀ ਮੱਥੇ ਦੇ ਉੱਪਰ ਆਪਣੇ ਪੁੱਤਰ ਨੂੰ ਮਰਵਾਉਣ ਦਾ। ਜਗਵਿੰਦਰ ਸਿੰਘ ਨੇ ਕੀ ਗਲਤ ਕੀਤਾ? ਆਪਣੀ ਮਰਜ਼ੀ ਦੀ ਲੜਕੀ ਦੇ ਨਾਲ ਉਹਨੇ ਵਿਆਹ ਕਰਾਉਣਾ ਚਾਹਿਆ ਤੇ ਆਪਣੇ ਹਿੱਸੇ ਦੀ ਜ਼ਮੀਨ ਉਹਨੇ ਮੰਗੀ, ਉਹਦੇ ਕਰਕੇ ਉਹਨੂੰ ਦਰਦਨਾਕ ਮੌਤ ਮਿਲਦੀ ਹੈ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।